ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਦੋਲਨ ਤੇ ਰਾਖ ਨਾਨਕ ਦੇ ਘਰ ਹੱਥ ਅਨੰਦ ਗੁਰ ਮਿਲੇ ਬਾਜ ਵੇਲੇ ਬਾਜ। ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਧੰਨ ਸੋ ਤੇਰਾ ਥਾਨ, ਧੰਨ ਸੋ ਤੇਰਾ ਥਾਨ। ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਧੰਨ ਸੋ ਤੇਰਾ ਥਾਨ, ਧੰਨ ਸੋ ਤੇਰਾ ਥਾਨ। ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਧੰਨ ਸੋ ਤੇਰਾ ਥਾਨ, ਧੰਨ ਸੋ ਤੇਰਾ ਥਾਨ। ਤਿਚਰ ਵਸਹਿ ਸੋਇ ਲੜੀ, ਜਿਚਰ ਸਾਥੀ ਨਾਮ।
ਤਿਚਰ ਵਸਹਿ ਸੋਹਿਲੜੀ, ਜਿਚਰ ਸਾਥੀ ਨਾਲ। ਜਾ ਸਾਥੀ ਉੱਡ ਚੱਲਿਆ ਤਾਂ ਕੋਇ ਨਾ ਪੁੱਛੈ ਤੇਰੀ ਬਾਤ। ਜਾ ਸਾਥੀ ਉੱਡ ਚੱਲਿਆ ਤਾਂ ਧਨ ਕਾ ਜਾ ਸਾਥੀ ਉੱਡ ਚੱਲਿਆ ਤਾਂ ਧਨ ਕਾ ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਧਨ ਸੁਪੇਰਾ ਧਾਮ, ਧਨ ਸੁਪੇਰਾ ਧਾਮ। ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਧਨ ਸੁਪੇਰਾ ਧਾਮ, ਧਨ ਸੁਪੇਰਾ ਧਾਮ। ਜਿਚਰ ਵਸਹਿ ਕੰਤ ਘਰ, ਜੀਉ ਜੀਉ ਸਭ ਕਹਿਤ। ਜਿਚਰ ਵਸਹਿ ਕੰਤ ਘਰ, ਜੀਉ ਜੀਉ ਸਭ ਕਹਿਤ। ਜਾ ਚਲਸੀ ਕੰਤੜਾ, ਕੋਇ ਨਾ ਪੁੱਛੈ ਤੇਰੀ ਬਾਤ। ਜਾ ਚਲਸੀ ਕੰਤੜਾ, ਕੋਇ ਨਾ ਪੁੱਛੈ ਤੇਰੀ ਬਾਤ। ਜਾ ਚਲਸੀ ਕੰਤੜਾ, ਕੋਇ ਨਾ ਪੁੱਛੈ ਤੇਰੀ ਰਾਹ। ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਧੰਨ ਸੋ ਤੇਰਾ ਥਾਨ, ਧੰਨ ਸੋ ਤੇਰਾ ਥਾਨ। ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਧੰਨ ਸੋ ਤੇਰਾ ਥਾਨ, ਧੰਨ ਸੋ ਤੇਰਾ ਥਾਨ। ਪਈਅੜ ਸਾਹ ਸੇਵ ਤੂੰ ਸੋਹਰੜੈ ਕਰ ਵਸ। ਪਈਅੜ ਸਾਹ ਸੇਵ ਤੂੰ ਸੋਹਰੜੈ ਸੁਖ ਵਸ। ਗੁਰ ਮਿਲ ਚੜ ਚਾਲ ਸਿੱਖ, ਤੁਧ ਕਦੇ ਨਾ ਲਾਗੈ ਦੁਖ। ਗੁਰ ਮਿਲ ਚੜ ਚਾਲ ਸਿੱਖ, ਤੁਧ ਕਦੇ ਨਾ ਲਾਗੈ ਦੁਖ। ਗੁਰ ਮਿਲ ਚੜ ਚਾਲ ਸਿੱਖ, ਤੁਧ ਕਦੇ ਨਾ ਲਾਗੈ ਦੁਖ। ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਧੰਨ ਸੋ ਤੇਰਾ ਥਾਨ, ਧੰਨ ਸੋ ਤੇਰਾ ਥਾਨ। ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਧੰਨ ਸੋ ਤੇਰਾ ਥਾਨ, ਧੰਨ ਸੋ ਤੇਰਾ ਥਾਨ।
ਸਭਨਾ ਸੋਹਰ ਵੰਦਨਾ, ਸਭ ਮੁਖ ਰਾਵਣ ਹਾਰ। ਸਭਨਾ ਸੋਹਰ ਵੰਦਨਾ, ਸਭ ਮੁਖ ਰਾਵਣ ਹਾਰ। ਨਾਨਕ ਤਨ ਸੁਹਾਗਣੀ ਸੋ ਨਾਲ ਪਿਆਰ। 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 ਮਨ ਬੈਰਾਗ ਭਇਆ, ਦਰਸ਼ਨ ਪਿਖਣੀ ਕਾ ਚਾਉ। ਧੰਨ ਸੋ ਤੇਰਾ ਥਾਨ, ਧੰਨ ਸੋ ਤੇਰਾ ਥਾਨ। ਮਨ ਬੈਰਾਗ ਭਇਆ, ਦਰਸ਼ਨ ਪਿਖਣੀ ਕਾ ਚਾਉ। ਧੰਨ ਸੋ ਤੇਰਾ ਥਾਨ, ਧੰਨ ਸੋ ਤੇਰਾ ਥਾਨ, ਧੰਨ ਸੋ ਤੇਰਾ ਥਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਜੀ ਮਹਾਰਾਜ ਜੀ ਦੀ ਸਾਜੀ ਨਿਵਾਜੀ ਸਾਰੀ ਸਿੱਖ ਸਾਧ ਸੰਗਤ, ਆਪ ਬੜੇ ਵੱਡੇ ਭਾਗਾਂ ਵਾਲੇ ਹੋ ਜੋ ਮਹਾਨ ਤਪਸਵੀ ਮਹਾਪੁਰਸ਼, ਜਿਨ੍ਹਾਂ ਨੇ ਆਤਮਿਕ ਬਲ ਨੂੰ ਕਾਇਮ ਕਰਕੇ ਅਧਿਆਤਮਿਕਤਾ ਦੇ ਵਿੱਚ ਰਹਿ ਕੇ ਸਤਿਗੁਰੂ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਹਿਰਦੇ ਵਿੱਚ ਵਸਾਉਂਦਿਆਂ ਹੋਇਆਂ, ਸਤਿਗੁਰੂ ਜੀ ਮਹਾਰਾਜ ਜੀ ਦੇ ਪਾਵਨ ਬਚਨਾਂ ਨੂੰ ਹਿਰਦੇ ਵਿੱਚ ਵਸਾਉਂਦਿਆਂ ਆਪਣਾ ਸਾਰਾ ਜੀਵਨ ਗੁਰੂ ਦੇ ਚਰਨਾਂ ਦੇ ਲੇਖੇ ਲਾ ਦਿੱਤਾ। ਐਸੇ ਮਹਾਨ ਤਿਆਗੀ ਮਹਾਂਪੁਰਸ਼ ਜਿਨ੍ਹਾਂ ਨੇ ਪੰਜਾਂ ਨੂੰ ਤੇ ਤਿਆਗਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਜਿੱਥੇ ਦੂਰ ਆਪਣੇ ਤੋਂ ਕਰ ਦਿੱਤਾ, ਉਥੇ ਸੰਸਾਰ ਮੋਹ ਮਾਇਆ ਸਭ ਨੂੰ ਦੂਰ ਕਰਕੇ ਨਿਰੰਕਾਰ, ਜੋ ਜਿਹਨੂੰ ਨਿਰੰਕਾਰ ਨਿਰੰਜਨ ਕਹਿੰਦੇ ਆ, ਪਰਮਾਤਮਾ ਜੋ ਮਨ ਮਾਇਆ ਤੋਂ ਰਹਿਤ, ਉਸ ਦੇ ਵਿੱਚ ਅਭੇਦ ਹੋ ਗਏ। ਐਸੇ ਮਹਾਂਪੁਰਸ਼ਾਂ ਦੇ ਪ੍ਰਤੀ ਸਤਿਗੁਰੂ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨ ਹਨ। ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਧਰਨਹਾਰ। ਜਿਨ੍ਹਾਂ ਨੇ ਆਪਣੇ ਮਨ ਨੂੰ ਬਿਲਕੁਲ ਸ਼ਾਂਤ ਕੀਤਾ ਹੈ, ਜਿਨ੍ਹਾਂ ਨੂੰ ਕੋਈ ਵੀ ਪੰਜਾਂ ਵਿੱਚੋਂ ਚੀਜ਼ ਨਹੀਂ ਪੋ ਸਕਦੀ, ਕਾਮ ਤੇ ਕ੍ਰੋਧ, ਇੱਕ ਮਨ ਹੋ ਕੇ ਮਨ ਨੂੰ ਇਤਨਾ ਸ਼ਾਂਤ ਕਰ ਲਿਆ, ਭਾਵ ਕਦੀ ਵੀ ਉਹਨਾਂ ਦੇ ਲਾਗੇ ਕ੍ਰੋਧ ਵਰਗੀ ਚੀਜ਼ ਨਹੀਂ ਆਉਂਦੀ। ਐਸੇ ਮਹਾਂਪੁਰਸ਼ਾਂ ਦੇ ਬਾਰੇ ਸਤਿਗੁਰੂ ਜੀ ਮਹਾਰਾਜ ਪਾਵਨ ਬਚਨਾਂ ਦੇ ਦੁਆਰਾ ਸਮਝਾ ਰਹੇ ਨੇ, ਭਾਈ ਜਿਹੜੇ ਐਸੇ ਪੂਰਨ ਪੁਰਖਾਂ ਦੇ ਚਰਨਾਂ ਵਿੱਚ ਆਉਂਦੇ ਹਨ, ਸੰਗਤ ਕਰਦੇ ਹਨ, ਸੋ ਜਨ, ਉਹ ਜਿਹੜੇ ਮਨੁੱਖ ਨੇ ਉਹ ਸੰਸਾਰ ਤੋਂ ਤਰ ਜਾਂਦੇ, ਉਧਰਨਹਾਰ, ਉਹ ਆਪਣਾ ਪਾਰ ਉਤਾਰਾ ਕਰ ਲੈਂਦੇ। ਉਹਨਾਂ ਦੀ ਜਿਹੜੀ ਅਵਸਥਾ ਹੈ ਉਹ ਸਤਿਗੁਰੂ ਜੀ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ, ਜਿਵੇਂ ਸਤਿਗੁਰੂ ਜੀ ਮਹਾਰਾਜ ਸਮਝਾ ਰਹੇ ਨੇ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਜਿਹੜੇ ਮਹਾਂਪੁਰਸ਼ ਨੇ ਸਾਨੂੰ ਇੱਕੋ ਹੀ ਕਾਰਜ ਦੱਸਦੇ ਨੇ, ਸਿਮਰਨ ਸੇਵਾ, ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣਾ। ਇਹ ਦੋ ਭਲੇ ਕਾਰਜ ਮਹਾਂਪੁਰਸ਼ ਨੇ। ਪ੍ਰਮਾਤਮਾ ਜੋ ਮੁਕਤੀ ਦਾਤਾ ਹੈ, ਸੰਤ ਜਿਹੜੇ ਨੇ ਨਾਮ ਜਪਾਉਂਦੇ। ਤੇ ਰਾਮ ਜਿਹੜਾ ਉਹ ਮੁਕਤੀ ਦੇਣ ਵਾਲਾ ਨਿਰੰਕਾਰ, ਜਿਹਦੇ ਅਨੇਕਾਂ ਹੀ ਨਾਮ ਨੇ। ਕੀਰਤਨ ਨਾਮ ਕਥੇ ਤੇਰੇ ਜਿਹਵਾ, ਸਤਨਾਮ ਤੇਰਾ ਪਰਾ ਪੂਰਬਲਾ। ਉਹ ਪਰਮੇਸ਼ਰ ਜੀ ਦਾ ਨਾਮ ਸੱਚਾ ਹੈ। ਐਸੇ ਮਹਾਂਪੁਰਸ਼ ਸੰਤ ਜਿਹੜੇ ਨੇ ਉਹ ਸੇਵਕਾਂ ਨੂੰ ਨਿਰੰਕਾਰ ਦੇ ਨਾਲ ਜੋੜਦੇ ਅਤੇ ਨਿਰੰਕਾਰ ਦੇ ਨਾਲ ਜੋੜ ਕੇ ਆਪ ਤੇ ਤਰਦੇ ਨੇ, ਅਨੇਕਾਂ ਜੀਵਾਂ ਨੂੰ ਤਾਰ ਕੇ ਲੈ ਜਾਂਦੇ ਨੇ। ਸਤਿਗੁਰੂ ਜੀ ਮਹਾਰਾਜ ਜੀ ਨੇ ਨਾਲ ਇਹ ਵੀ ਬਚਨ ਹੈ, ਜਾ ਘਰ ਸਾਧ ਨ ਸੇਵੀਐ, ਹਰਿ ਕੀ ਸੇਵਾ ਨਾਹੀ। ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦੀ ਬੰਦਗੀ ਨਹੀਂ, ਹਰੀ ਦੀ ਸੇਵਾ ਨਹੀਂ, ਉਹ ਘਰ ਜਿਹੜੇ ਨੇ ਉਹ ਸਰੀਰ ਤੇ ਘਰ ਮਰਹਟ ਸਾਰ ਕੇ ਭੂਤ ਬਸੇ ਤਿਨ ਮਾਹਿ। ਇਹ ਸਰੀਰ ਨੂੰ ਸਤਿਗੁਰੂ ਜੀ ਮਹਾਰਾਜ ਨੇ ਪਿੰਡ ਕਿਹਾ ਹੈ। ਸਤਿਗੁਰੂ ਜੀ ਦੇ ਪਿਆਰਿਓ, ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਨਹੀਂ, ਮਹਾਰਾਜ ਕਹਿੰਦੇ ਫਿਰ ਉਹ ਸਰੀਰ ਇਸ ਤਰ੍ਹਾਂ ਨੇ ਜਿਵੇਂ ਦੁਨੀਆ ਵਿੱਚ ਚੱਲਦੇ ਫਿਰਦੇ ਭੂਤ, ਆਪਾਂ ਜਿਉਂਦੇ ਜਾਗਦੇ। ਨਾਨਕ ਨਾਵੈ ਬਾਝ ਸਨਾਨ। ਆਪਾਂ ਰੋਜ਼ ਪੜ੍ਹਦੇ ਹਾਂ, ਜਦੋਂ ਸ਼ਾਮ ਨੂੰ ਰਹਿਰਾਸ ਜੀ ਦਾ ਪਾਠ ਕਰਦੇ ਹਾਂ ਸਤਿ ਸੰਗਤ ਜੀ, ਸਤਿਗੁਰੂ ਜੀ ਉਪਦੇਸ਼ ਬਖਸ਼ਦੇ, ਨਾਮ ਤੋਂ ਬਿਨਾਂ ਨਾ ਮਨੋ। ਇੱਕ ਤੇ ਆਪਾਂ ਨੂੰ ਡਰ ਪਿਆ ਵੀ ਭੂਤ ਉਹ ਭਾਈ ਦਿਖਾਈ ਦਿੰਦੇ ਨਹੀਂ, ਜਿਹੜੀ ਅਸਲ ਚੀਜ਼ ਉਹ ਮਨੁੱਖ ਜਿਉਂਦਾ ਜਾਗਦਾ ਭੂਤ ਜੇ ਨਾਮ ਨਹੀਂ ਜਪਦਾ। ਨਾਮ ਤੋਂ ਬਿਨਾਂ ਮਨੁੱਖ ਦੀ ਦੇਹੀ ਸੁੰਨੀ ਹੈ। ਨਾਮ ਤੋਂ ਬਿਨਾਂ ਸਰੀਰ ਭਾਵੇਂ ਕਿੰਨਾ ਸੋਹਣਾ ਹੈ ਵੇਖਣ ਨੂੰ, ਪਰ ਨਾਮ ਨਹੀਂ ਤੇ ਸਮਝ ਲਓ ਉਹ ਘਰ ਕਿਸੇ ਕੰਮ ਨਹੀਂ। ਜਿਵੇਂ ਆਪਾਂ ਬੜਾ ਸੁੰਦਰ ਮਕਾਨ ਬਣਾ ਲਈਏ, ਉਸ ਮਕਾਨ ਵਿੱਚ ਸੁਚੱਜੇ ਪਰਿਵਾਰ ਨਾ ਰਹਿੰਦੇ ਹੋਣ, ਸਫਾਈ ਨਹੀਂ ਰੱਖਣੀ, ਉਹਦੀ ਦੇਖ ਰੇਖ ਨਹੀਂ ਰੱਖਣੀ, ਤੇ ਸਮਝ ਲਓ ਘਰ ਸਾਰਾ ਹੀ ਭੈੜਾ ਲੱਗਦਾ, ਭਾਵੇਂ ਜਿੰਨੀ ਮਾਇਆ ਖਰਚੀ ਹੋਵੇ। ਇਸੇ ਪ੍ਰਕਾਰ ਇਹ ਸਰੀਰ ਹੈ, ਇਹਦੇ ਵਿੱਚ ਸਤ, ਸੰਤੋਖ, ਦਇਆ, ਧਰਮ, ਵੈਰਾਗ ਨਹੀਂ, ਤੇ ਮਨੁੱਖਾ ਦੇਹੀ ਕਿਸੇ ਕੰਮ ਨਹੀਂ। ਸਾਹਿਬ ਜੀ ਦੇ ਬਚਨ ਨੇ ਗੁਰਮੁਖ ਪਿਆਰਿਓ, ਮਹਾਂਪੁਰਸ਼ਾਂ ਦਾ ਬਚਨ ਹੁੰਦਾ ਹੈ, ਸੇਵਾ ਸਿਮਰਨ ਤੇ ਜੋੜਨਾ ਬਾਣੀ ਦੇ ਨਾਲ, ਆਪਣੇ ਨਾਲ ਨਹੀਂ ਜੋੜਦੇ, ਉਹ ਗੁਰੂ ਦੇ ਨਾਲ, ਨਿਰੰਕਾਰ ਦੇ ਨਾਲ ਜੋੜਦੇ। ਕਿਉਂਕਿ ਸਰੀਰ ਤੇ ਜਿਹੜਾ ਬਿਨਸਨਹਾਰ ਹੈ, ਅੱਜ ਇਹ ਸਰੀਰ ਹੈ, ਕੱਲ੍ਹ ਨੂੰ ਇਹ ਸਰੀਰ ਨੇ ਨਹੀਂ ਹੋਣਾ, ਇਹ ਸਰੀਰ ਖਤਮ ਹੋ ਜਾਣਾ। ਤੇ ਸਾਹਿਬ ਜੀ ਮਹਾਰਾਜ ਧੰਨ ਗੁਰੂ ਪੰਚਮ ਪਾਤਸ਼ਾਹ ਬਚਨ ਕਰਦੇ ਹਨ, ਹਰ ਪ੍ਰਾਨ ਪ੍ਰਭੂ ਸੁਖ ਦਾਤੇ, ਗੁਰ ਪ੍ਰਸਾਦ ਕਾਹੂ ਜਾਤੇ। ਸੰਤ ਤੁਮਾਰੇ ਤੁਮਰੇ ਪ੍ਰੀਤਮ, ਤਿਨ ਕੋ ਕਾਲ ਨਾ ਖਾਤੇ। ਜਿਹੜੇ ਨਾਮ ਜਪਣ ਵਾਲੇ ਨੇ, ਸਤਿਗੁਰੂ ਦੇ ਪਿਆਰੇ, ਉਹਨਾਂ ਦੇ ਲਾਗੇ ਕਾਲ ਨਹੀਂ ਆਉਂਦਾ, ਭਾਵ ਸਮੇਂ ਤੋਂ ਦੂਰ ਨੇ। ਜਦੋਂ ਵਕਤ ਆ ਗਿਆ, ਉਹਨਾਂ ਨੂੰ ਪਤਾ ਸਰੀਰ ਛੱਡ ਕੇ ਜਾਣਾ ਹੈ, ਉਹ ਪੰਜ ਭੂਤਕ ਸਰੀਰ ਨੂੰ ਇਸ ਤਰ੍ਹਾਂ ਤਿਆਗ ਜਾਂਦੇ ਨੇ ਜਿਵੇਂ ਸੱਪ ਕੁੰਜ ਨੂੰ ਲਾਹ ਕੇ ਤੁਰ ਜਾਂਦਾ। ਉਹਨਾਂ ਨੂੰ ਕੋਈ ਤਕਲੀਫ ਨਹੀਂ ਇਸ ਸਰੀਰ ਦੀ। ਤੇ ਜਿਹੜੇ ਨਾਮ ਤੋਂ ਹੀਣੇ ਨੇ ਮਨੁੱਖ, ਉਹਨਾਂ ਦੇ ਬਾਰੇ ਤਾਂ ਆਪਾਂ ਰੋਜ਼ ਸੁਣਦੇ ਹਾਂ, ਜਿਤ ਦਿਹਾੜੇ ਧਨ ਮਰੀ ਸਾਹੇ ਲੈ ਲਖਾਏ, ਮਲਕ ਚ ਕਰਨੀ ਸੁਣੀਂਦਾ ਮੋਹ ਦੁਖਾਲੇ ਆਏ, ਜਿੰਦ ਨਿਮਾਣੀ ਕੱਢੀਏ ਹੱਡਾਂ ਕੂਕੜ ਕਾਏ। ਮਹਾਂਪੁਰਸ਼ਾਂ ਦੇ ਲਾਗੇ ਇਹ ਚੀਜ਼ ਨਹੀਂ। ਇਸੇ ਕਰਕੇ ਸਤਿਗੁਰੂ ਜੀ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਸਾਨੂੰ ਹਰ ਬਚਨ ਤੇ ਸਮਝਾ ਦੇਣ, ਭਲਿਆ ਜੀਵਨ ਮਿਲਿਆ ਨਾਮ ਜਪਣ ਦੇ ਲਈ। ਨਾਮ ਜਪੀਏ ਤੇ ਨਾਮ ਜਪਦਿਆਂ ਜਪਦਿਆਂ ਉਸ ਪਰਮ ਗਤੀ ਨੂੰ ਪ੍ਰਾਪਤ ਹੋ ਜਾਈਦਾ। ਜਿਵੇਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਆਪਾਂ ਇਕੱਤਰ ਹੋਏ, ਇਹਨਾਂ ਨੇ ਪਰਮ ਗਤੀ ਪ੍ਰਾਪਤ ਕੀਤੀ ਤੇ ਫਿਰ ਮਹਾਤਮਾ ਸਦਾ ਹੀ ਜਿਉਂਦੇ ਰਹਿੰਦੇ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਉਹ ਸਦਾ ਹੀ ਜਿਉਂਦੇ ਰਹਿੰਦੇ। ਜਦੋਂ ਵੀ ਤੁਰਦੇ ਫਿਰਦੇ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਇਕੱਤਰ ਹੁੰਦੇ ਹਾਂ ਤੇ ਆਪਾਂ ਉਹਨਾਂ ਦੇ ਗੁਣਾਂ ਨੂੰ ਗਾਇਨ ਕਰਦੇ। ਇਹ ਮਹਾਂਪੁਰਸ਼ਾਂ ਦਾ ਭਾਈ ਸਤਿਗੁਰੂ ਜੀ ਮਹਾਰਾਜ ਦੇ ਘਰ ਵਿੱਚ, ਜਿਹੜਾ ਨਿਰੰਕਾਰ ਦੇ ਘਰ ਵਿੱਚ ਆਗਮਨ ਹੈ ਮਹਾਂਪੁਰਸ਼ਾਂ ਦਾ, ਉਹ ਸਦਾ ਹੀ ਜਿਉਂਦੇ ਹਨ। ਸਰੀਰ ਕਰਕੇ ਭਾਵੇਂ ਨਾ ਹੋਣ, ਆਤਮਾ ਕਰਕੇ ਸਦਾ ਹੀ ਸਾਡੇ ਵਿੱਚ ਸੁਸ਼ੋਭਿਤ ਹੁੰਦੇ।
ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਉਪਦੇਸ਼ ਨਾਲ ਆਪ ਵੀ ਜੁੜਦੇ ਹਨ ਤੇ ਸਾਨੂੰ ਵੀ ਜੋੜਦੇ ਹਨ। ਰੰਗ ਤੁਮਾਰੇ ਲਾਲ ਭਏ ਹੈ RAM ਨਾਮ ਰਸ ਮਾਤੇ। ਉਹ ਨਾਮ ਦੇ ਰੰਗ ਵਿੱਚ ਰਤੇ ਹੁੰਦੇ ਨੇ। ਸੋ ਗੁਰਮੁਖ ਪਿਆਰਿਓ, ਵੱਡੇ ਭਾਗਾਂ ਵਾਲੇ, ਅੱਜ ਆਪਾਂ ਸਾਰਿਆਂ ਨੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਰੱਖੇ ਗੁਰਮੁਖ ਪਰਿਵਾਰ ਵੱਲੋਂ ਅਖੰਡ ਪਾਠਾਂ ਦੇ ਭੋਗਾਂ ਵਿੱਚ ਹਾਜ਼ਰੀਆਂ ਲਵਾਈਆਂ ਨੇ। ਗਰੀਬ ਨਵਾਜ ਇਸੇ ਤਰ੍ਹਾਂ ਕਿਰਪਾ ਕਰਨ, ਆਪਣੇ ਦਰੋਂ ਘਰੋਂ ਨਾਮ ਦੀਆਂ ਝੋਲੀਆਂ ਗੁਰਮੁਖ ਪਰਿਵਾਰਾਂ ਦੀਆਂ ਭਰਨ। ਸਤਿਗੁਰੂ ਜੀ ਸਦਾ ਹੀ ਰਹਿਮਤਾਂ ਬਣਾਈ ਰੱਖਣ। ਸੋ ਗੁਰੂ ਮਹਾਰਾਜ ਇਸੇ ਤਰ੍ਹਾਂ ਸਾਰੀਆਂ ਸੰਗਤਾਂ ਤੇ ਰਹਿਮਤਾਂ ਬਣਾਈ ਰੱਖਣ ਔਰ ਸਦਾ ਚੜ੍ਹਦੀਆਂ ਕਲਾਂ ਬਣੀਆਂ ਰਹਿਣ। ਸੋ ਸਾਰੀਆਂ ਸੰਗਤਾਂ ਨੂੰ ਦਾਸਰੇ ਵੱਲੋਂ ਬੇਨਤੀ ਹੈ ਜੀ, ਸੰਗਤ ਜੀ, ਜਿਵੇਂ ਆਪਣੇ ਗ੍ਰੰਥੀ ਸਿੰਘ ਸਾਹਿਬਾਨ ਜੀ ਨੇ ਆਪ ਜੀ ਸਾਰੀ ਸੰਗਤ ਨੂੰ ਬੇਨਤੀ ਕੀਤੀ ਹੈ, ਸੋ ਅਸੀਂ ਫਿਰ ਦੁਬਾਰਾ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ। ਭਾਈ, ਕਈ ਵਾਰ ਸਾਡੇ ਮਨਾਂ ਵਿੱਚ ਇਹ ਹੁੰਦਾ ਹੈ ਵੀ ਅਸਥਾਨ ਤੇ ਅਖੰਡ ਪਾਠ ਜੇ ਕਰਾਵਾਂਗੇ ਤੇ ਲੰਗਰ ਜਿਹੜਾ ਉਹ ਸਾਥੋਂ ਨਹੀਂ ਹੋਣਾ। ਅਸੀਂ ਪਹਿਲੇ ਵੀ ਬੇਨਤੀ ਕਰੀ ਸੰਗਤ ਨੂੰ, ਸੰਗਤ ਜੀ, ਤੁਹਾਡਾ ਜੇ ਚਿੱਤ, ਜੇ ਤੁਹਾਡੀ ਸਮਰੱਥਾ ਨਹੀਂ ਲੰਗਰ ਕਰਾਉਣ ਦੀ, ਤਾਂ ਕਦੇ ਗੁਰੂ ਘਰ ਵੱਲੋਂ ਆਪ ਜੀ ਨੂੰ ਕਦੇ ਵੀ ਇਸ ਗੱਲ ਨਹੀਂ ਕਹੀ ਜਾਂਦੀ ਕਿ ਆਪ ਜੀ ਖਰਚਾ ਕਰੋ ਲੰਗਰ ਤੇ। ਲੰਗਰ ਤੇ ਗੁਰੂ ਘਰ ਦਾ ਦੋਨੋਂ ਟਾਈਮ ਚੱਲਦਾ ਹੀ ਰਹਿੰਦਾ। 24 ਘੰਟੇ ਗੁਰੂ ਨਾਨਕ ਦੇ ਘਰ ਵਿੱਚ ਲੰਗਰ ਦੀ ਕਦੇ ਕਮੀ ਨਹੀਂ ਹੈ। ਆਪ ਜੀ ਇਸ ਚੀਜ਼ ਤੋਂ ਨਾ ਡਰਿਆ ਕਰੋ ਵੀ ਅਸੀਂ ਫਲਾਣੇ ਨਾਲ ਪਾਠ ਕਰਾਵਾਂਗੇ, ਉਹਦੇ ਨਾਲ ਕਰਾਵਾਂਗੇ, ਸਾਡਾ ਖਰਚਾ ਘਟ ਜਾਵੇਗਾ। ਇਹ ਚੀਜ਼ਾਂ ਨਾ ਵਿਚਾਰਿਆ ਕਰੋ। ਤੁਸੀਂ ਅਖੰਡ ਪਾਠ ਕਰਾਉਣਾ, ਜੀ ਸਦਕੇ ਖੁੱਲ੍ਹ ਕੇ ਕਰਾਓ। ਜੇ ਤੁਹਾਡੇ ਕੋਲ ਨਹੀਂ ਪੁੱਛ ਹੁੰਦਾ, ਜੋ ਗ੍ਰੰਥੀਆਂ ਦੀ ਭੇਟਾ ਉਹ ਤੇ ਆਪ ਜੀ ਨੇ ਗੁਰੂ ਚਰਨਾਂ ਵਿੱਚ ਹਾਜ਼ਰ ਕਰਨੀ ਹੈ। ਤੇ ਇਸ ਤਰ੍ਹਾਂ ਨਾਲ ਤੁਸੀਂ ਕਰਿਆ ਕਰੋ। ਵੇਖੋ, ਕਈ ਵਾਰ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਜਿਵੇਂ ਹੁਣ 2 ਦਿਨ ਹੋ ਗਏ ਲਗਾਤਾਰ ਇੱਕ ਇੱਕ ਪਾਠ ਚੱਲੇਗਾ, ਉਹ 8 ਪਾਠ ਪਹਿਲਾਂ ਪਹਿਲਾਂ 7 ਪਾਠ ਸੀ 5, ਉਹ ਪਾਠੀ ਸਿੰਘਾਂ ਦੀ ਜਿਹੜੀ ਬੜੀ ਦਿੱਕਤ ਆ ਜਾਂਦੀ। ਸਾਡੀ ਹੱਥ ਜੋੜ ਕੇ ਬੇਨਤੀ, ਕਈ ਵਾਰ ਤੁਸੀਂ ਬੜਾ ਮਜਬੂਰ ਕਰਦੇ ਜੀ, ਮੇਰੀ ਭੂਆ ਦਾ ਪਾਠ ਇਹ ਨਾਲ ਹੀ ਹੋਵੇ, ਮੇਰੇ ਚਾਚੇ ਦਾ ਪਾਠ ਇਹ ਨਾਲ ਹੀ ਮੈਂ ਤੇ ਕਰਾਉਣਾ, ਐਨਾ ਕਰਿਆ ਕਰੋ। ਇਹ ਹਾੜ ਦੇ ਪਾਠਾਂ ਵਿੱਚ ਵੀ ਐਵੇਂ ਚੱਲਦਾ ਹੈ। ਸਾਡੀ ਹੱਥ ਜੋੜ ਕੇ ਬੇਨਤੀ ਸਾਧ ਸੰਗਤ ਜੀ, ਜੇ ਤੁਸੀਂ ਲੰਗਰ ਨਹੀਂ ਕਰ ਸਕਦੇ ਤਾਂ ਤੁਹਾਨੂੰ ਮਜਬੂਰੀ ਨਹੀਂ ਹੈ, ਗੁਰੂ ਘਰ ਵੱਲੋਂ ਕੋਈ ਨਹੀਂ। ਜਿਹੜੇ ਦੀ ਮਨ ਮਰਜ਼ੀ ਵੀ ਉਹ ਜਲੇਬੀਆਂ ਦਾ ਲੰਗਰ ਕੱਲਾ ਕਹਿੰਦਾ ਮੈਂ ਕਰਨਾ, ਉਹਨੂੰ ਕਰਨ ਦਿਓ। ਤੁਸੀਂ ਆਪ ਦਾ ਜਿਵੇਂ ਪਾਠ ਕਰਾਉਣਾ, ਦਾਲ ਫੁਲਕਾ, ਗੁਰੂ ਨਾਨਕ ਦੇ ਘਰ ਵਿੱਚ ਵਡਿਆਈ ਲੰਗਰ ਸਾਦੇ ਦੀ।
ਤੇ ਤੁਸੀਂ ਇਹ ਚੀਜ਼ਾਂ ਨਾ ਵਿਚਾਰਿਆ ਕਰੋ। ਹਾਂ, ਜਿਨ੍ਹਾਂ ਸੰਗਤਾਂ ਨੇ ਪਾਠ ਕਰਾਉਣੇ ਨੇ ਭਾਈ, ਖੁੱਲ੍ਹ ਕੇ ਕਰਾਓ। ਇਹ ਚੀਜ਼ ਨਾ ਸੋਚਿਆ ਕਰੋ ਵੀ ਪਤਾ ਨਹੀਂ ਗੁਰੂ ਘਰ ਵੱਲੋਂ ਸਾਡੇ ਉੱਤੇ ਕੋਈ ਚੀਜ਼ ਵੀ ਇਹ ਕੋਈ ਟੈਕਸ ਥੋੜਾ ਇਸ ਗੁਰੂ ਨਾਨਕ ਦੇ ਘਰ ਵਿੱਚ। ਜਿਵੇਂ ਤੁਹਾਡਾ ਚਿੱਤ ਕਰਦਾ ਹੈ, ਲੰਗਰ ਦੇ ਵਿੱਚ ਜਿੰਨਾ ਤੁਸੀਂ ਖਰਚਾ ਕਰ ਸਕਦੇ ਹੋ ਓਨਾ ਕਰੋ। ਸਾਡੇ ਵੱਲੋਂ, ਗੁਰੂ ਘਰ ਦੀ ਮੈਨੇਜਮੈਂਟ ਵੱਲੋਂ ਕੋਈ ਕਿਸੇ ਦੇ ਉੱਪਰ ਇਹ ਗੱਲ ਨਹੀਂ ਹੈਗੀ। ਹਾਂ, ਜਿਹਦਾ ਚਿੱਤ ਕਰਦਾ ਹੈ ਇਕੱਲੇ ਦਾ ਉਹ ਕਰਨਾ ਚਾਹੁੰਦਾ ਉਹ ਕਰੇ, ਉਹਦੀ ਖੁਸ਼ੀ ਹੈ, ਮਾਲਕ ਨੇ ਉਹਨੂੰ ਦਿੱਤਾ ਉਹ ਕਰੇ। ਪਰ ਜਿਹੜਾ ਨਰਮ ਹੈ ਉਹ ਆਦਾ ਅਖੰਡ ਪਾਠ ਕਰਾ ਲਵੇ। ਇਹ ਸਾਡੀ ਬੇਨਤੀ ਸਾਧ ਸੰਗਤ ਜੀ। ਕਈਆਂ ਦੇ ਮਨਾਂ ਵਿੱਚ ਵਿਚਾਰ ਹੈ ਜੀ ਪਾਠ ਕਰਾਵਾਂਗੇ ਉੱਥੇ ਸਾਨੂੰ ਲੰਗਰ ਦਾ ਬੜਾ ਖਰਚਾ ਪਵੇਗਾ। ਸਾਡੇ ਵੱਲੋਂ ਕੋਈ ਇਹ ਗੱਲ ਨਹੀਂ ਹੈ, ਨਾ ਮੈਨੇਜਮੈਂਟ ਵੱਲੋਂ ਨਾ ਦਾਸਰਿਆਂ ਵੱਲੋਂ। ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ, ਤੁਹਾਡਾ ਜਿਵੇਂ ਚਿੱਤ ਕਰਦਾ ਖੁੱਲ੍ਹ ਕੇ ਅਖੰਡ ਪਾਠ ਕਰਾਓ। ਗ੍ਰੰਥੀ ਸਿੰਘਾਂ ਦੀ ਸੇਵਾ ਜੋ ਹੈਗੀ ਉਹ ਆਪਾਂ ਦੇਣੀ ਹੈ, ਬਾਕੀ ਹੋਰ ਕੋਈ ਨਹੀਂ। ਜੇ ਤੁਹਾਡਾ ਚਿੱਤ ਕਰਦਾ ਗ੍ਰੰਥੀਆਂ ਨੂੰ ਚਾਹ ਪਿਆਉਣ ਤੱਕ ਵੀ, ਜੇ ਉਹ ਵੀ ਤੁਹਾਡਾ ਨਹੀਂ ਚਿੱਤ ਕਰਦਾ, ਗੁਰੂ ਘਰ ਵੱਲੋਂ ਲੰਗਰ ਚੱਲਦਾ ਹੈ, ਉਹਦੇ ਵਿੱਚੋਂ ਲੰਗਰ ਪਾਣੀ ਛਕਣਗੇ। ਇਹ ਜ਼ਰੂਰੀ ਨਹੀਂ ਕਿ ਸਾਰੇ ਗ੍ਰੰਥੀ ਸਿੰਘ ਘਰਾਂ 'ਚ ਕੋਈ ਦੇਸੀ ਘਿਓ ਥੋੜਾ ਖਾਂਦੇ ਨੇ ਵੀ ਉਹ ਰੋਜ਼ਾਨਾ ਕਈ ਹੈ ਜੇ ਵੀ ਅਚਾਰ ਨਾਲ ਵੀ ਲੰਗਰ ਛਕਦੇ। ਸੋ ਇਹ ਬੇਨਤੀ ਆਪ ਜੀ ਇਸ ਤਰ੍ਹਾਂ ਨਾ ਕਰਿਆ ਕਰੋ। ਕਈਆਂ ਦੇ ਮਨਾਂ ਦੀਆਂ ਵਿਚਾਰਾਂ ਸਾਡੇ ਕੋਲ ਆਈਆਂ ਨੇ ਜੀ ਪਾਠ ਤਾਂ ਕਰਾ ਲਈਏ ਪਰ ਉੱਥੇ ਖਰਚਾ ਬਹੁਤ ਹੋ ਜਾਂਦਾ। ਸਾਡੇ ਵੱਲੋਂ ਫਿਰ ਦੁਬਾਰਾ ਬੇਨਤੀ ਸੰਗਤ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਤੁਹਾਡਾ ਜਿਵੇਂ ਚਿੱਤ ਕਰਦਾ 12 ਮਹੀਨੇ ਲਗਾਤਾਰ ਪਾਠ ਭਾਵੇਂ ਕਰਾਈ ਜਾਓ। ਲੰਗਰ ਤਾਂ ਚੱਲਦਾ ਹੀ ਬਾਬਾ ਜੀ ਦੇ ਦਰ ਤੇ, ਗੁਰੂ ਨਾਨਕ ਦੇ ਘਰ ਵਿੱਚ ਕਦੇ ਲੰਗਰ ਦੀ ਕਮੀ ਨਹੀਂ ਆਉਂਦੀ, ਇਹ ਚੱਲਦਾ ਹੈ ਤੇ ਚੱਲਦਾ ਰਹਿਣਾ। ਹਾਂ, ਤੁਸੀਂ ਜਿਨ੍ਹਾਂ ਦੀ ਅੰਦਰ ਭਾਵਨਾ ਅਸੀਂ ਪਾਠ ਅਖੰਡ ਪਾਠ ਸਾਹਿਬ ਕਰਾਉਣੇ ਨੇ, ਉਹ ਆਪ ਜੀ ਖੁੱਲ੍ਹ ਕੇ ਕਰਾਓ, ਕੋਈ ਮਨ ਵਿੱਚ ਸ਼ੰਕਾ ਨਾ ਰੱਖੋ, ਉਹ ਸ਼ੰਕਾ ਤੁਸੀਂ ਨਿਵਰਤ ਕਰੋ। ਇਹ ਸਾਡੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਐਵੇਂ ਮਜਬੂਰ ਕਈ ਵਾਰ ਹੁੰਦੇ ਜੀ ਅਸੀਂ ਤਾਂ ਐਤਵਾਰ ਹੀ ਕਰਾਉਣਾ, ਅਸੀਂ ਫਲਾਣੇ ਵਾਰ ਕਰਾਉਣਾ। ਆ ਬਹੁਤ ਵਾਰੀ ਦੇਖੀਦਾ, ਕੱਲ੍ਹ ਵੀ ਕਈ ਪਰਿਵਾਰ ਨਹੀਂ ਜੀ, ਅਸੀਂ ਕਿਹਾ ਵੀ 7-8 ਅੱਗੇ ਨੇ ਭਈਏ ਤੇ ਨਹੀਂ ਜੀ ਸਾਡੇ ਤਾਂ ਚਾਰ ਹੁਣੇ ਨਾਲ ਕਰੋ। ਨਹੀਂ ਸੰਗਤ ਜੀ, ਐਵੇਂ ਨਾ ਕਰਿਆ ਕਰੋ। ਜਿਹੜੇ ਪਾਠੀ ਸਿੰਘ ਨੇ, ਪਹਿਲੀ ਗੱਲ ਤੇ ਪਾਠੀ ਸਿੰਘ ਹੈ ਹੀ ਨਹੀਂ ਕੋਈ ਇਲਾਕੇ ਵਿੱਚ। ਉਹ ਜਿਹੜੇ ਮਿਲਦੇ ਨੇ ਉਹ ਪਤਾ ਨਹੀਂ ਕੀ ਪੜ੍ਹੀ ਜਾਂਦੇ, ਹੁਣ ਤੁਹਾਨੂੰ ਕੀ ਪਤਾ, ਸਾਨੂੰ ਪਤਾ ਵੀ ਪੜ੍ਹਦੇ ਕੀ ਨੇ। ਹੋਰ ਤਾਂ ਲਾਵਾਂ ਦੀ ਤਾਂ ਲਾਂ ਤੇ ਦੁਲਾਵਾਂ ਦੀ ਤਾਂ ਕੀ ਕਰੀਏ, ਅਨਰਥ ਹੁੰਦਾ ਪਾਠ ਦਾ। ਤੁਸੀਂ ਐ ਨਾ ਕਰਿਆ ਕਰੋ। ਕਈ ਵਾਰ ਸਿਫਾਰਸ਼ਾਂ ਵੀ ਨੇ, ਸਾਡੀ ਭੂਆ ਦਾ ਮੁੰਡਾ ਜਿਹਨੂੰ ਜ਼ਰੂਰ ਲਾਓ ਪਾਠ, ਆਉਂਦਾ ਉਹਨੂੰ ਹੁੰਦਾ ਕੱਖ ਨਹੀਂ। ਸੋ ਇਹ ਬੇਨਤੀ ਹੈ, ਓਨੇ ਪਾਠ ਲਗਾਤਾਰ ਚੱਲਣ, ਨਾਲੇ ਅਸਥਾਨ ਦੀ ਮਹਿਮਾ ਵਧੀ, ਬਾਣੀ ਜਿਹੜੀ ਉਹ ਸ਼ੁੱਧ ਪੜ੍ਹੀ ਜਾਵੇ, gurbani ਆਪਾਂ ਮਾਇਆ ਖਰਚਣੀ, gurbani ਦਾ ਸਾਨੂੰ ਫਲ ਵੀ ਪ੍ਰਾਪਤ ਹੋਵੇ, ਨਾਲ ਸੇਵਾ ਵੀ ਕਰੀਏ। ਇਹ ਨਹੀਂ ਵੀ ਅਖੰਡ ਪਾਠ ਕਰਾਤਾ ਤੇ ਆਪ ਘਰੇ ਬੈਠੇ ਰਹੇ। ਆ ਕਈ ਵਾਰ ਅਖੰਡ ਪਾਠ ਇੱਥੇ ਆਰੰਭ ਹੁੰਦਾ, ਉਹ ਉੱਥੇ ਲੰਗਰ 'ਚ ਬੈਠੇ ਸਾਰਾ ਦਿਨ ਗੱਲਾਂ ਮਾਰੀ ਜਾਂਦੇ, ਦਰਬਾਰ 'ਚ ਕੋਈ ਬੇਨਤੀ, ਤੁਸੀਂ ਖਰਚਾ ਕਰਦੇ ਹੋ, ਨਾਲ ਪੰਜ ਸਰੀਰ ਗੁਰੂ ਕੇ ਦਰਬਾਰ ਵਿੱਚ ਵੀ ਬਹਿ ਕੇ ਬਾਣੀ ਸੁਣਿਆ ਕਰੋ, ਫਿਰ ਸਾਡਾ ਲਾਹੇ ਹੈ। ਸੋ ਇਹ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ ਸਾਰੀਆਂ ਸੰਗਤਾਂ ਨੂੰ, ਫਿਰ ਵੀ ਤੁਹਾਡੇ ਮਨ ਵਿੱਚ ਸ਼ੰਕਾ ਨਾ ਰਵੇ ਵੀ ਅਸੀਂ ਤਾਂ ਜੀ ਲੰਗਰ ਤਾਂ ਇਹ ਨਾਲ ਨਹੀਂ ਕਰ ਸਕਦੇ। ਤੁਹਾਡਾ ਚਿੱਤ ਕਰਦਾ ਇਕੱਲਾ ਅਖੰਡ ਪਾਠ ਸਾਹਿਬ ਕਰਵਾਓ, ਲੰਗਰ ਗੁਰੂ ਕਾ ਚੱਲਦਾ ਹੈ, ਤੁਹਾਡੇ ਤੇ ਕੋਈ ਕਿਸੇ ਪ੍ਰਕਾਰ ਦਾ ਬੋਝ ਨਹੀਂ। ਤੇ ਇੱਕ ਨਾਲ ਬੇਨਤੀ ਇਹ ਨਹੀਂ ਵੀ ਹੁਣ ਭੋਗ ਅੱਜ ਜੀ ਸਾਡੇ ਤਾਂ ਭੋਗ ਵਿੱਚ ਹੀ ਪਾਠ ਹੋਣੇ ਚਾਹੀਦੇ ਨੇ। ਨਹੀਂ ਭਾਈ, ਇਵੇਂ ਨਾ ਕਰਿਆ ਕਰੋ। ਸਾਡੀ ਹੱਥ ਜੋੜ ਕੇ ਬੇਨਤੀ, ਗੁਰੂ ਘਰ ਦੇ ਵਿੱਚ ਆਈਏ ਸ਼ਰਧਾ ਨਾਲ ਗੁਰੂ ਤੋਂ ਫਲ ਪ੍ਰਾਪਤ ਕਰਨ। ਜਦੋਂ ਆਪਾਂ ਬੇਨਤੀਆਂ ਕਰੀਏ ਜੀ ਸਤਿਗੁਰੂ ਅੱਗੇ, ਬਾਬਾ ਜੀ ਸਾਨੂੰ ਆਹ ਚੀਜ਼ ਦੀ ਲੋੜ ਹੈ, ਆਹ ਚੀਜ਼ ਦੀ ਲੋੜ, ਬਾਬਾ ਜੀ ਨੇ ਕਿਹਾ ਫਲਾਣੇ ਵਾਰ ਦੇਵਾਂਗੇ, ਉਹਦਾ ਤਾਂ ਦਰ ਖੁੱਲ੍ਹਾ ਹੈ। ਦੇਂਦਾ ਤੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਈ ਖਾਏ। ਇਹ ਸੰਗਤ ਜੀ ਸਾਰੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰੇ, ਗੁਰਦੁਆਰਾ ਸ੍ਰੀ ਟਾਹਲੀ ਸਾਹਿਬ ਧੰਨ ਗੁਰੂ ਦਸ਼ਮੇਸ਼ ਪਿਤਾ ਜੀ ਮਹਾਰਾਜ ਦੇ ਪਾਵਨ ਸਥਾਨ ਤੋਂ ਮਹਾਂਪੁਰਸ਼ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਘਰ ਵਿੱਚ ਆਇਆਂ ਦਾ, ਜਿਤਨੇ ਕਦਮ ਚੱਲ ਕੇ ਆਪ ਆਏ ਸਿਰ ਮੱਥੇ, ਗਰੀਬ ਨਵਾਜ ਮਹਾਰਾਜ ਆਪ ਜੀ ਨੂੰ ਸਦਾ ਚੜ੍ਹਦੀਆਂ ਕਲਾ ਵਿੱਚ ਰੱਖਣ ਜੀ। ਸੋ ਮਹਾਂਪੁਰਸ਼ਾਂ ਨੂੰ ਬੇਨਤੀ ਹੈ, ਆ ਕੇ ਆਪ ਸਿਰੋਪਾਉ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।